ਹਾਂਜੀ ਬਾਈ ਜੀ, ਨਮਸਕਾਰ ਆ, ਆਦਾਬ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਆ ਵੀਰੇ? ਸਵਾਗਤ ਆ ਤੁਹਾਡਾ ਸਾਡੇ YouTube channel ਦੇ ਵਿੱਚ। ਉਹ ਜਿਹੜੇ ਸੱਜਣ ਆਪਣੇ ਭਰਾ ਦੇ ਚੈਨਲ ਦੇ ਉੱਤੇ ਨਵੇਂ ਨੇ ਬਾਈ ਜੀ, ਚੈਨਲ ਆਪਣੇ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਤਾਂ ਜੋ ਆਪਾਂ ਤੁਹਾਡੇ ਜਿਹੀਆਂ ਸ਼ਾਨਦਾਰ ਵੀਡੀਓ ਲਿਆਂਦੇ ਰਿਹਾ ਕਰੀਏ ਤੇ ਇੱਕ ਤੋਂ ਇੱਕ ਖਰੇ ਤੇ ਟੌਪ ਜਾਨਵਰਾਂ ਦਾ ਸ਼ੌਂਕ ਕਰਾਉਂਦੇ ਰਿਹਾ ਕਰੀਏ। ਤਾਂ ਹਾਂਜੀ ਵੀ ਦਰਸ਼ਕ ਵੀਰੋ, ਆ ਕਰੋ ਚੈੱਕ ਮੇਰਾ ਭਰਾ ਆਪਣੇ ਵੀਰੇ ਅੱਜ ਵਾਲੇ ਵੱਡੇ ਜੋੜੇ ਦੀ ਕੁਆਲਿਟੀ, ਠੀਕ ਆ ਜੀ। ਬਰੀਡ ਤਕਰੀਬਨ ਮੇਰੇ ਸਾਰੇ ਵੀਰਾਂ ਨੂੰ ਪਤਾ ਆ। ਪਹਿਲਾਂ ਕਬੂਤਰੀ ਆਪਣੀ ਦੀ ਕੁਆਲਿਟੀ ਚੈੱਕ ਕਰ ਲਓ। ਦੇਖੋ ਜੀ ਸੱਜਣੋ, ਖੁੱਡਿਆਂ ਵਿੱਚ ਕਬੂਤਰ ਗੁੜਕਦੇ ਪਏ ਨੇ ਤੇ ਕਬੂਤਰੀ ਦੇਖੋ ਏਡੀ ਮਸਤ, ਕੱਲੀ ਮਸਤ ਹੋ ਜਾਂਦੀ। ਦੇਖੋ ਜੀ, ਚੁਟਕੀ ਮਾਰਦੇ ਆਪਾਂ ਨਾਲ ਹੀ ਮਸਤ ਹੁੰਦੀ ਕਬੂਤਰੀ, ਚੈੱਕ ਕਰੋ। ਦੇਖੋ ਜੀ, ਬਾਈ ਨੇ ਆਪਾਂ ਨੂੰ ਕਹਿ ਕੇ ਦਿੱਤੇ ਕਿ ਵੀਰੇ ਕਬੂਤਰੀ ਇਹ ਉੜਦੀ ਹੋਈ ਕਬੂਤਰੀ ਡੌਣੀ ਡਾਲੀਓ, ਗਿਰੀਆਂ ਵੀ ਚੁੱਕਦੀ ਆ। ਦੇਖੋ ਆ ਲਓ ਜੀ, ਦੇਖੋ, ਠੀਕ ਹੈ ਜੀ। ਕਬੂਤਰੀ ਨੂੰ ਸੱਜਣੋ ਡੋਲੀ ਅੰਦਰ ਰੱਖੋਗੇ, ਪੂਰਾ ਖੁਸ਼ ਦਾ ਆਪਦਾ ਰਹੂਗੀ, ਠੀਕ ਹੈ ਜੀ। ਔਰ ਬਾਈ ਜੀ ਇੱਕ ਦੀ ਖਾਸੀਅਤ ਆ ਜੋ ਤੁਹਾਨੂੰ ਮੈਂ ਦੱਸਣ ਜਾ ਰਿਹਾ, ਅੱਜ ਦੇ ਮੋਢੇ ਚੈੱਕ ਕਰ ਲਓ। ਜਿਵੇਂ ਆਮ ਕਬੂਤਰਾਂ ਦੇ ਲਕੀਰ ਪੈਂਦੀ ਨਾ, ਜਿਵੇਂ ਆਪਣੇ ਡੱਬੇ ਕਬੂਤਰ ਤੇ ਪੈ ਰਹੀ ਆ, ਇਸ ਮਾਦੀ ਦੇ ਲਕੀਰ ਹੈ ਨਹੀਂ ਜੀ। ਬਰੀਡ ਤੁਹਾਨੂੰ ਪਤਾ ਆ, ਠੀਕ ਹੈ ਜੀ, ਕਿਹੜੇ ਉਸਤਾਦ ਦੀ ਆਹ ਬਰੀਡ ਆ, ਠੀਕ ਹੈ। ਬਟ ਉਹ ਉਸਤਾਦ ਆਪਣੇ ਵਿਚਕਾਰ ਅੱਜ ਨਹੀਂ ਰਹੇ, ਠੀਕ ਹੈ ਜੀ, ਚੈੱਕ ਕਰ ਲਓ। ਬਟ ਵੀਰੇ ਜਦੋਂ ਤੱਕ ਦੁਨੀਆ ਹੈ, ਠੀਕ ਹੈ ਜੀ, ਕਬੂਤਰਬਾਜੀ ਬੰਦੇ ਕਰਨਗੇ, ਠੀਕ ਹੈ, ਉਸ ਉਸਤਾਦ ਦਾ ਨਾਮ ਜਿੰਦਾ ਰਹੇਗਾ ਮੇਰਾ ਵੀਰੇ। ਇਸ ਕਬੂਤਰਬਾਜੀ ਦੇ ਵਿੱਚ ਲੋਕ ਉਹਨਾਂ ਨੂੰ ਯਾਦ ਰੱਖਣਗੇ ਹੀ ਰੱਖਣਗੇ, ਠੀਕ ਹੈ ਜੀ, ਕਿਉਂਕਿ ਬਾਈ ਜੀ ਉਹਨਾਂ ਦੀ ਇਹ ਨਸਲ ਤੁਹਾਨੂੰ ਪਤਾ ਹੀ ਹੈ ਵੀਰੇ, ਇਹ ਇਹਨਾਂ ਕਬੂਤਰਾਂ ਨੇ ਮੇਰਾ ਭਰਾ ਆਪਣਾ ਲੋਹਾ ਆਪ ਮਨਵਾਇਆ ਆ, ਠੀਕ ਹੈ। ਸ਼ਕਲ, ਅਕਲ, ਰੰਗ ਰੂਪ ਤੇ ਬਾਈ ਜੀ ਲੋਆਂ ਦੇ ਵੈਰੀ ਮੰਨੇ ਜਾਂਦੇ ਨੇ ਉਸਤਾਦ ਕਾਕੇ ਵਾਲੇ ਕਬੂਤਰ, ਠੀਕ ਹੈ ਜੀ, ਨਵੇਂ ਕਿਲੇ ਵਾਲੇ ਕਬੂਤਰਾਂ ਦੇ ਵਿੱਚੋਂ। ਤੇ ਆਹ ਕਬੂਤਰੀ ਦੀ ਕੁਆਲਿਟੀ ਚੈੱਕ ਕਰ ਲਓ, ਮੈਂ ਜਿਵੇਂ ਚੁੰਡੀ ਮਾਰੂੰਗਾ ਚੁਟਕੀ ਦੇਖੋ, ਕਿਉਂ ਦੇਖੋ ਜੀ, ਕੱਲੀ ਕਬੂਤਰੀ ਮਸਤ ਹੁੰਦੀ ਮੇਰਾ ਭਰਾ। ਵੀਰੇ ਡੌਣੀ ਡਾਲਿਓ, ਜੋੜਾਂ 'ਚ ਪਾਉਣੀ ਜੋੜਾਂ 'ਚ ਪਾ ਲਿਓ। ਦੇਖੋ ਜੀ, ਕਬੂਤਰ ਪਾਸੇ ਬੈਠਾ ਉਹਦੇ ਕਰਕੇ ਨਹੀਂ, ਜਦੋਂ ਮੈਂ ਚੁੰਡੀ ਮਾਰਦਾ ਦੇਖੋ ਚੁਟਕੀ, ਲਓ ਜੀ। ਇਹ ਹੁੰਦੀਆਂ ਨੇ ਸੱਜਣੋਂ ਨਸਲਾਂ, ਠੀਕ ਹੈ ਜੀ, ਜੋ ਆਪਾਂ ਆਪਣੇ ਭਰਾਵਾਂ ਨੂੰ ਬਿਲਕੁਲ ਜਾਇਜ਼ ਰੇਟ ਦੇ ਵਿੱਚ ਪੋਸੀਬਲ ਕਰਵਾ ਕੇ ਦੇਈਦੀਆਂ ਨੇ। ਆ ਚੈੱਕ ਕਰ ਲਓ, ਦੇਖੋ ਕਿਉਂ ਬਣਦੀ ਕੋਈ ਗੱਲਬਾਤ ਕਿ ਨਹੀਂ ਮੇਰਾ ਭਰਾ। ਕਮੈਂਟ ਕਰਕੇ ਤੁਸੀਂ ਅੱਜ ਲਾਜ਼ਮੀ ਦੱਸਣਾ ਮੈਨੂੰ ਕਿ ਕਿੱਦਾਂ ਦਾ ਲੱਗਿਆ ਤੁਹਾਨੂੰ ਅੱਜ ਵਾਲਾ ਆਪਣਾ ਵੱਡਾ ਜੋੜਾ। ਲਓ ਜੀ ਦੇਖੋ ਕਿਉਂ ਹੁੰਦੀ ਮਸਤ ਕਿ ਨਹੀਂ ਸੱਜਣੋ। ਇਹਨੂੰ ਮੈਂ ਗਿਰੀਆਂ ਵੀ ਇੱਥੇ ਰੱਖਦਾ ਨਾ, ਇਹਨੇ ਉਹ ਵੀ ਚੁਗਣ ਲੱਗ ਜਾਣਾ। ਦੇਖੋ ਜੀ, ਬਿਲਕੁਲ ਖੁਸ਼ ਦਿਲ ਕਬੂਤਰੀ, ਕੋਈ ਡਰਦੀ ਨਹੀਂ, ਕੋਈ ਕੁਛ ਨਹੀਂ। ਤੇ ਪਤੰਦਰ ਕਬੂਤਰ ਦੇਖੋ, ਉਹ ਥੋੜਾ ਗਰਮ ਆ, ਕਿਵੇਂ ਜਾਲਾਂ ਦੇ ਵਿੱਚ ਵੱਸਦਾ ਫਿਰਦਾ ਆ, ਠੀਕ ਹੈ ਜੀ। ਬਾਕੀ ਆਹ ਆ ਆਪਣਾ ਜੋੜਾ, ਠੀਕ ਹੈ ਜੀ। ਤੇ ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਜੋੜਾ, ਜੋੜੀ ਦੇ ਬੱਚੇ ਸੱਜਣੋ, ਜਿਹਨੂੰ ਕਹਿੰਦੇ ਨਾ ਅੱਗ ਦੀਆਂ ਲਾਟਾਂ ਲਾਟਾਂ, ਉਹ ਚੀਜ਼ ਆ ਮੇਰਾ ਭਰਾ, ਠੀਕ ਹੈ। ਵੀਡੀਓ ਸੱਜਣੋ ਹੋ ਸਕਦਾ ਮੇਰੀ ਇੱਕ ਅੱਧਾ ਦਿਨ ਰੁਕ ਕੇ ਆ ਜਾਵੇ, ਪਰ ਤੁਹਾਡਾ ਭਰਾ ਚੀਜ਼ ਲਾਏਗਾ ਕਿ ਦੇਖਣ ਵਾਲੇ ਦੀਆਂ ਵੀ ਚੀਕਾਂ ਨਿਕਲਣ, ਹਾਂ ਵੀਰੇ ਬਾਕੀ ਕੋਈ ਚੀਜ਼ ਆ। ਆਪਣੀ ਵੈਸੇ ਉਹ ਆਦਤ ਹੈ ਨਹੀਂ ਸੱਜਣੋ, ਮੈਂ ਕਬੂਤਰ ਵਿਖਾ ਕੇ ਕਿਸੇ ਬੰਦੇ ਨੂੰ ਮਾੜਾ ਚੰਗਾ ਬੋਲਾਂ, ਠੀਕ ਹੈ ਜੀ। ਹਰ ਬੰਦੇ ਦਾ ਆਪਦਾ ਕੰਮ ਆ ਤੇ ਆਪਦੇ ਨੇ ਮੇਰਾ ਭਰਾ ਹਰ ਬੰਦਾ ਵਧੀਆ ਤੇ ਟੌਪ ਕੁਆਲਿਟੀ ਦੀ ਚੀਜ਼ ਹੀ ਪਾਉਂਦਾ ਆ, ਠੀਕ ਹੈ। ਬਾਕੀ ਚਲੋ ਹਰ ਬੰਦੇ ਨੂੰ ਮੇਰਾ ਭਰਾ ਉਸ ਪਰਮਾਤਮਾ ਤੋਂ ਡਰ ਕੇ ਰਹਿਣਾ ਚਾਹੀਦਾ ਆ, ਠੀਕ ਹੈ। ਤੇ ਕਦੇ ਆਪਦੇ ਆਪ 'ਚ ਮੇਰਾ ਵੀਰ ਬੰਦੇ ਨੂੰ ਹੰਕਾਰ ਨਹੀਂ ਕਰਨਾ ਚਾਹੀਦਾ।
ਤੇ ਆਹ ਸੀਗਾ ਸੱਜਣੋ ਆਪਣਾ ਜੋੜਾ। ਤੇ ਆਓ ਭਰਾ ਹੁਣ ਮੈਂ ਤੁਹਾਨੂੰ ਆਪਣੇ ਇਸ ਜੋੜੇ ਦੇ ਪਰਪੱਲਿਆਂ ਦਾ, ਅੱਖਾਂ ਦਾ, ਪੰਜਾਂ ਦਾ, ਬਕਾਇਦਾ ਕੱਲੀ ਕੱਲੀ ਚੀਜ਼ ਦਾ ਮੇਰਾ ਭਰਾ ਸ਼ੌਂਕ ਕਰਾਉਣਾ। ਤੇ ਉਸ ਤੋਂ ਪਹਿਲਾਂ ਤੁਸੀਂ ਨਰ ਆਪਣੇ ਦਾ ਵਜੂਦ ਤੇ ਮੇਰਾ ਭਰਾ ਕੱਦ ਕਾਠ ਚੈੱਕ ਕਰ ਲਓ ਮੇਰਾ ਵੀਰ, ਵੇਖ ਕੇ ਜੋੜੇ ਨੂੰ ਸੱਜਣੋ ਭੁੱਖ ਲੱਥਦੀ ਆ। ਠੀਕ ਹੈ ਜੀ। ਮਾਦੀ ਦੇ ਆਪਣੇ ਮੋਢੇ ਚੈੱਕ ਕਰ ਲਓ, ਦੇਖੋ ਜੀ ਕੋਈ ਲਕੀਰ ਨਹੀਂ ਮੋਢਿਆਂ ਦੇ ਵਿੱਚ। ਤੇ ਹੁਣੇ ਮੈਂ ਚੁਟਕੀ ਮਾਰੂੰ, ਦੇਖਿਓ ਕਿਉਂ ਹੋ ਗਈ ਮਸਤ ਕਿ ਨਹੀਂ ਮੇਰਾ ਵੀਰ ਕਬੂਤਰੀ। ਇਹ ਵੀਰੇ ਪਿਆਰ ਹੁੰਦਾ ਜਾਨਵਰ ਦਾ ਇੱਕ ਬੰਦੇ ਦੇ ਪ੍ਰਤੀ, ਠੀਕ ਹੈ। ਤੇ ਆਓ ਹੁਣ ਮੈਂ ਤੁਹਾਨੂੰ ਕਰਾਉਣਾ ਸ਼ੌਂਕ, ਠੀਕ ਹੈ ਵੀਰ। ਹਾਂਜੀ ਵੀ ਸੱਜਣੋ, ਆਹ ਆਪਣਾ ਵੱਡਾ ਕਬੂਤਰ ਮੇਰਾ ਭਰਾ ਚੈੱਕ ਕਰ ਲਓ ਜੀ ਆਪਣੇ ਇਸ ਕਬੂਤਰ ਦੀ ਕੁਆਲਿਟੀ। ਬਾਕੀ ਸੱਜਣੋ ਮਾਫੀ ਚਾਹੁੰਦਾ, ਅੱਜ ਨਾ ਥੋੜਾ ਜਿਹਾ ਲੇਟ ਹੋ ਗਿਆ ਭਰਾ ਤੁਹਾਡਾ ਵੀਡੀਓ ਸ਼ੂਟ ਕਰਨ ਲੱਗੇ, ਤੇ ਹੁਣ ਹੀ ਆਇਆ ਸੀਗਾ ਮੈਂ। ਮੈਂ ਕਿਹਾ ਲਓ ਯਾਰ ਇੱਕ ਆਪਣੇ ਭਰਾਵਾਂ ਦੇ ਲਈ ਆਪਾਂ ਵੀਡੀਓ ਲਾਈ ਦੀਏ, ਠੀਕ ਹੈ ਜੀ। ਚੈੱਕ ਕਰ ਲਓ ਸੱਜਣੋ ਵੱਡਾ ਕਬੂਤਰ, ਬਰੀਡ ਤੁਹਾਨੂੰ ਮੈਂ ਤਕਰੀਬਨ ਦੱਸ ਹੀ ਦਿੱਤੀ ਆ। ਹੁਣ ਵਿੱਚੋਂ ਕੁਝ ਬੰਦੇ ਕਹਿਣਗੇ ਵੀਰੇ ਤੁਸੀਂ ਵੱਡੇ ਬੰਦਿਆਂ ਜਾਂ ਉਸਤਾਦਾਂ ਦਾ ਨਾਂ ਲੈ ਕੇ ਕਬੂਤਰ ਵੇਚਦੇ ਹੋ। ਵੀਰੇ ਜਿਹੜੀ ਬਰੀਡ ਜਿਹੜੇ ਉਸਤਾਦ ਦੀ ਹੈਗੀ ਸੱਜਣੋ, ਨਾਮ ਤਾਂ ਉਹਨਾਂ ਦਾ ਹੀ ਵੱਜੇਗਾ, ਠੀਕ ਹੈ ਜੀ। ਉਹਨਾਂ ਨੂੰ ਅਸੀਂ ਆਪਣਾ ਨਾਂ ਲੈ ਕੇ ਨਹੀਂ ਕਬੂਤਰ ਦੇ ਸਕਦੇ, ਠੀਕ ਹੈ। ਲੋਕੀ ਵੀਰੇ ਸਾਡੇ ਤੋਂ ਬਲੱਡ ਲਾਈਨ ਪੁੱਛਦੇ ਨੇ, ਸਾਡਾ ਦੱਸਣਾ ਫਰਜ਼ ਆ, ਮੰਨਣਾ ਨਾ ਮੰਨਣਾ, ਠੀਕ ਹੈ। ਵਿੱਚੋਂ ਮੰਨ ਕੇ ਚੱਲੋ ਕਈਆਂ ਬੰਦਿਆਂ ਨੂੰ ਸਫਾਈ ਦੇਣ ਦੀ ਬਾਹਲੀ ਆਦਤ ਹੁੰਦੀ ਆ, ਉਹ ਉਹਨਾਂ ਦੀ ਸੋਚ ਆ ਮੇਰਾ ਵੀਰ। ਆਹ ਚੈੱਕ ਕਰ ਲਓ ਮੇਰਾ ਭਰਾ ਕਬੂਤਰ ਆਪਣੇ ਦਾ ਪੱਲਾ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਸੱਜਣੋ। ਦੇਖੋ ਜੀ ਕਿੱਡੇ ਵੱਡੇ, ਖੜ ਜਾ ਪੁੱਤ ਖੜ ਜਾ, ਦੇਖੋ ਜੀ ਕਿੱਡੇ ਨਿੱਗਰ ਵੱਡੇ ਚੌੜੇ ਚੌੜੇ ਪੱਲਿਆਂ ਦਾ ਕਬੂਤਰ ਆ ਸੱਜਣੋ। ਕਬੂਤਰ ਫੁੱਲ ਗਰਮ ਆ, ਦੇਖੋ ਹੱਥ 'ਚ ਫੜਿਆ, ਧੌਣ ਕਬੂਤਰ ਨੇ ਜਮਾਂ ਵਿੱਚ ਲੈ ਕੇ ਰੱਖੀ ਹੋਈ ਆ। ਜਾਲ ਦੇ ਵਿੱਚ ਵੀ ਵੀਡੀਓ ਆਪਾਂ ਸ਼ੂਟ ਕਰਦੇ ਸੀ, ਪਤੰਦਰ ਇੱਧਰ ਉੱਧਰ ਵੱਜਦਾ ਪਿਆ ਸੀ, ਜਿਵੇਂ ਜਾਲ ਅੰਦਰ ਆਪਾਂ ਗੋਲਾ ਕਬੂਤਰ ਨਹੀਂ ਤਾੜ ਲੈਂਦੇ, ਠੀਕ ਹੈ ਜੀ। ਤੇ ਸੱਜਣੋ ਮਾਦੀ ਦੀ ਕੁਆਲਿਟੀ ਤੁਹਾਨੂੰ ਮੈਂ ਵਿਖਾਈ, ਬਿਲਕੁਲ ਮਿੱਠੀ ਆ। ਆ ਲਓ ਜੀ, ਥੋੜਾ ਕੈਮਰਾ ਉੱਪਰ ਰੱਖੋ, ਆ ਲਓ ਜੀ, ਬਿਲਕੁਲ ਬੰਦ ਪੂਛ, ਉੱਪਰ ਕਰ ਲਓ ਥੱਲੇ ਕਰ ਲਓ, ਲਓ ਜੀ ਇਹ ਹੁੰਦੀ ਕੁਆਲਿਟੀ, ਬਿਲਕੁਲ ਬੰਦ ਪੂਛ ਰੱਖਦਾ ਕਬੂਤਰ। ਔਰ ਸੱਜਣੋ ਬਿਲਕੁਲ ਬੰਦ ਜੋੜਾਂ ਦਾ ਆਪਣਾ ਇਹ ਵੱਡਾ ਕਬੂਤਰ ਆ। ਆ ਲਓ ਜੀ, ਆਹ ਸੱਜਣੋ ਅਗਲਾ ਪੱਲਾ ਚੈੱਕ ਕਰ ਲਓ, ਪੱਲੇ ਦੀ ਕੁਆਲਿਟੀ ਚੈੱਕ ਕਰ ਲਓ ਮੇਰਾ ਭਰਾ, ਕੋਈ ਜੂੰ ਨਹੀਂ ਕੋਈ ਕੁਛ ਨਹੀਂ, ਲਿਆ ਵੀ ਦਿਖਾ ਮੁੰਡਿਆ ਚੰਗੀ ਤਰ੍ਹਾਂ, ਠੀਕ ਹੈ ਜੀ। ਹੱਥ ਲਾਇਆ ਮੇਰਾ ਭਰਾ ਜਾਨਵਰ ਮੈਲੇ ਹੁੰਦੇ ਨੇ, ਲਾਸਟ ਵਾਲੀ ਕੰਨੀ ਆ ਰਹੀ ਹੈ ਕਬੂਤਰ ਦੀ। ਬਾਕੀ ਚੀੜਪਣ ਦੇਖ ਲਓ ਕਬੂਤਰ ਦਾ। ਤੇ ਆਹ ਸੱਜਣੋ ਜਾਨਵਰ ਦਾ ਬਿਲਕੁਲ ਬੰਦ ਜੋੜ, ਬਿਲਕੁਲ ਲਾਲ ਸੁਰਖ ਪੈਰਾਂ ਦਾ ਮੇਰਾ ਵੀਰ ਆਪਣਾ ਇਹ ਕਬੂਤਰ ਆ, ਠੀਕ ਹੈ ਜੀ। ਬਾਕੀ ਇਸ ਬੰਨੇ ਮੇਰਾ ਭਰਾ ਜਾਨਵਰ ਤੁਸੀਂ ਚੈੱਕ ਕਰ ਲਓ। ਤੇ ਆਹ ਸੀਗਾ ਸੱਜਣੋ ਆਪਣਾ ਮੁਕੰਮਲ ਜਾਨਵਰ। ਤੇ ਆਓ ਭਰਾ ਹੁਣ ਮੈਂ ਤੁਹਾਨੂੰ, ਉਹ ਠਹਿਰ ਜਾ ਠਹਿਰ ਜਾ। ਤੇ ਲਓ ਜੀ ਦੇਖੋ ਕਿੱਡਾ ਗਰਮ ਕਬੂਤਰ, ਹੱਥ 'ਚ ਆ ਕੇ ਦੇਖੋ ਕਿਵੇਂ ਕਰਦਾ। ਤੇ ਆਓ ਸੱਜਣੋ ਹੁਣ ਮੈਂ ਤੁਹਾਨੂੰ ਨਾਲ ਲੱਗੀ ਦੀ ਮਾਦੀ ਦਾ ਸ਼ੌਂਕ ਕਰਾਉਣਾ, ਤੇ ਵੀਡੀਓ ਵਿੱਚ ਮੇਰਾ ਭਰਾ ਤੁਸੀਂ ਲਾਸਟ ਤਾਈਂ ਬਣੇ ਰਹੋ। ਹਾਂਜੀ ਵੀ ਦਰਸ਼ਕੋ, ਆਹ ਆਪਣੀ ਵੱਡੀ ਕਬੂਤਰੀ ਮੇਰਾ ਭਰਾ। ਸਭ ਤੋਂ ਪਹਿਲਾਂ ਬਾਈ ਜੀ ਉਹ ਟੈਕ ਜਾ ਟੈਕ ਜਾ, ਦੇਖੋ ਜੀ ਵੀਡੀਓ ਵਿੱਚ ਮੈਂ ਮਾਰਦਾ ਸੀ ਚੁਟਕੀ ਤੇ ਕਿਵੇਂ ਮਸਤ ਹੁੰਦੀ ਸੀ, ਤੇ ਹੱਥ 'ਚ ਆ ਕੇ ਦੇਖੋ ਲਾਉਣ ਲੱਗ ਗਈ ਜ਼ੋਰ ਸੱਜਣੋ, ਪਤਾ ਲੱਗ ਗਿਆ ਉਹਨੂੰ ਕਿਵੇਂ ਉੱਪਰੀ ਥਾਂ ਤੇ ਆ ਗਈਆਂ। ਆ ਚੈੱਕ ਕਰ ਲਓ ਮੇਰਾ ਭਰਾ ਮਾਦੀ ਆਪਣੀ ਦਾ ਮੇਰਾ ਭਰਾ ਕੱਦ ਕਾਠ ਸ਼ਕਲ ਅਕਲ ਰੰਗ ਰੂਪ ਜਮਾਂ ਬਾਈ ਜੀ ਖੱਟੀਆਂ ਅੱਖਾਂ, ਔਰ ਬਾਈ ਜੀ ਬਿਲਕੁਲ ਸਾਫ਼ ਮੋਢੇ, ਕੋਈ ਲਕੀਰ ਨਹੀਂ ਕੋਈ ਕੋਹ ਨਹੀਂ, ਬਿਲਕੁਲ ਬਰੀਕ ਜਿਹਾ ਵਜੂਦ। ਤੇ ਸੱਜਣੋ ਜਮਾਂ ਪੂਛ ਤਾਈਂ ਕੰਨੀਆਂ, ਅੱਧਾ ਇੰਚ ਹੀ ਕੰਨੀ ਬਾਹਰ ਜਾਂਦੀ ਕਬੂਤਰੀ ਆਪਣੀ ਦੀ। ਚੈੱਕ ਕਰ ਲਓ ਕਿੱਥੋਂ ਆਪਾਂ ਮਾਦੀ ਇਹ ਡੱਕੀ ਹੋਈ ਆ ਉਸਤਾਦ ਕਾਕੇ ਵਾਲੇ ਕਬੂਤਰਾਂ ਦੇ ਵਿੱਚੋਂ ਡੱਬਿਆਂ ਦੀ ਜੋੜੀ ਮੇਰਾ ਵੀਰੋ।
ਚੈੱਕ ਕਰ ਲਓ ਬਾਈ ਜੀ ਆਪਣੀ ਮਾਦੀ ਦੀ ਅੱਖ ਦੀ ਕੁਆਲਿਟੀ, ਬਿਲਕੁਲ ਪੀਲੀਆਂ ਅੱਖਾਂ ਦੀ ਆਪਣੀ ਆਹ ਕਬੂਤਰੀ ਆ, ਠੀਕ ਆ ਜੀ। ਤੇ ਆਹ ਬਾਈ ਜੀ ਦੂਜੀ ਸਾਈਡ ਦੀ ਅੱਖ ਮੇਰਾ ਭਰਾ ਚੈੱਕ ਕਰ ਲਓ ਸੱਜਣੋ, ਪਿਓਰ ਬਲੱਡ ਲਾਈਨ ਦੇ ਵਿੱਚੋਂ ਮੇਰਾ ਭਰਾ ਆਪਣੀ ਮਾਦੀ, ਬਿਲਕੁਲ ਸੱਜਣੋ ਰੀਜ਼ਨੇਬਲ ਪ੍ਰਾਈਸ ਦੇ ਵਿੱਚ। ਆ ਲਓ ਮੇਰਾ ਭਰਾ, ਆਹ ਪੱਲੇ ਦੀ ਕੁਆਲਿਟੀ ਚੈੱਕ ਕਰ ਲਓ, ਦੇਖੋ ਜੀ ਕਿੱਡੇ ਨਿੱਗਰ ਵੱਡੇ ਉੱਚੇ ਪੱਲੇ ਦੀ ਕਬੂਤਰੀ, ਕੋਈ ਗੈਪ ਨਹੀਂ ਹੈ, ਕੋਈ ਕੁਛ ਨਹੀਂ ਹੈ ਮੇਰਾ ਭਰਾ। ਕੈਮਰਾ ਥੋੜ੍ਹਾ ਜਿਹਾ ਉੱਪਰ ਰੱਖੋ, ਹੋਰ ਉੱਪਰ ਥੋੜ੍ਹਾ ਜਿਹਾ, ਇਹ ਬਸ ਠੀਕ ਹੈ ਜੀ। ਔਰ ਬਾਈ ਜੀ ਆਹ ਪੂਛ ਦੀ ਕੁਆਲਿਟੀ ਚੈੱਕ ਕਰ ਲਓ, ਅੱਜ ਤਾਈਂ ਤੁਹਾਡੇ ਭਰਾ ਨੇ ਅੰਗੂਠੇ ਲਾ ਕੇ ਨਹੀਂ ਕਦੇ ਪੂਛ ਵਿਖਾਈ, ਠੀਕ ਹੈ। ਬਿਲਕੁਲ ਸੱਜਣੋ ਪੂਛ ਤਾਂ ਹੀ ਕੰਨੀਆਂ ਰੱਖਦੀ ਕਬੂਤਰੀ, ਚੈੱਕ ਕਰ ਲਓ ਆਪਾਂ ਕਬੂਤਰੀ ਕਿੱਥੋਂ ਫੜੀ ਹੈ, ਠੀਕ ਹੈ। ਜੋ ਚੀਜ਼ ਹੈ ਉਹ ਆਪਾਂ ਰਿਐਲਿਟੀ ਵਿਖਾਈ ਦੀ ਮੇਰਾ ਭਰਾ, ਠੀਕ ਹੈ। ਐਵੇਂ ਨਾ ਆਪਸ਼ਨਾ ਬੋਲੀ ਜਾਣਾ, ਠੀਕ ਹੈ, ਉਹ ਆਪਣੀ ਆਦਤ ਨਹੀਂ, ਨਾ ਹੀ ਉਹ ਕੰਮ ਰੱਬ ਸਾਡੇ ਤੋਂ ਕਰਾਵੇ, ਠੀਕ ਹੈ। ਜੋ ਚੀਜ਼ ਹੈਗੀ ਆ ਉਸੇ ਚੀਜ਼ ਦੀ ਮੇਰਾ ਭਰਾ ਆਪਾਂ ਤਾਰੀਫ ਕਰੀਦੀ ਆ, ਠੀਕ ਹੈ। ਔਰ ਸੱਜਣੋ ਚੀਜ਼ ਵੀ ਤਾਰੀਫ ਦੇ ਲਾਇਕ ਹੋਵੇ, ਠੀਕ ਹੈ। ਬਿਲਕੁਲ ਸੱਜਣੋ ਬੰਦ ਜੋੜ, ਬੈਠ ਵਾਲੀ ਥਾਂ ਚਿੱਟੀ, ਲਾਲ ਸੁਰਖ ਪੈਰਾਂ ਦੀ ਆਪਣੀ ਇਹ ਕਬੂਤਰੀ ਆ। ਤੇ ਆਹ ਸੀਗੀ ਮੇਰਾ ਭਰਾ ਆਪਣੀ ਕਬੂਤਰੀ ਦੇ। ਆਓ ਭਰਾ ਹੁਣ ਮੈਂ ਤੁਹਾਨੂੰ ਜੋੜਾ ਇਹ ਦੁਬਾਰ ਤੋਂ ਜਾਲ ਦੇ ਵਿੱਚ ਛੱਡ ਕੇ ਵਿਖਾਉਣਾ ਤੇ ਵਜੂਦ ਚੈੱਕ ਕਰ ਲਓ। ਦੇਖੋ ਜੀ ਮੈਂ ਕਿਤੋਂ ਖੜੀ ਨਹੀਂ, ਕੋਈ ਕੁਛ ਨਹੀਂ, ਆਰਾਮ ਨਾਲ ਬੈਠੀ ਹੈ ਕਬੂਤਰੀ, ਠੀਕ ਹੈ। ਵੇਖੋ ਪਰ ਵਿੱਚੋਂ ਵਿੱਚੋਂ ਕਈ ਵਾਰੀ ਗਰਮ ਹੋ ਜਾਂਦੀ ਆ। ਤੇ ਹੁਣ ਤੁਹਾਨੂੰ ਵਿਖਾਉਣਾ ਮੇਰਾ ਭਰਾ, ਕਰ ਦੋ ਸਟਾਪ। ਲਓ ਜੀ ਆਹ ਦੁਬਾਰ ਤੋਂ ਮੇਰਾ ਭਰਾ ਜੋੜੇ ਆਪਣੇ ਦੀ ਮੁਕੰਮਲ ਸਟੈਂਡਿੰਗ ਪੋਜੀਸ਼ਨ ਚੈੱਕ ਕਰੋ। ਦੇਖੋ ਜੀ ਕਬੂਤਰ ਕਿਵੇਂ ਖੜਦਾ, ਜਿਵੇਂ ਰਾਜਿਆਂ ਵਾਲਾ ਵਜੂਦ ਹੁੰਦਾ ਨਾ, ਮਗਰ ਉਹਦੀ ਰਾਣੀ ਖੜੀ ਹੁੰਦੀ ਆ, ਉਹ ਗੱਲਬਾਤ ਆ ਮੇਰਾ ਭਰਾ ਜੋੜੇ ਦੇ ਵਿੱਚ। ਦੇਖੋ ਜੀ ਅੱਧਾ ਅੱਧਾ ਇੰਚੀ ਮੋਢੇ ਬਾਹਰ ਨੂੰ ਕਰਕੇ ਖੜਦਾ ਆਪਣਾ ਕਬੂਤਰ, ਸਟੈਂਡਿੰਗ ਪੋਜੀਸ਼ਨ, ਸ਼ਕਲ ਅਕਲ ਰੰਗ ਰੂਪ ਚੈੱਕ ਕਰ ਲਓ, ਠੀਕ ਹੈ ਜੀ। ਤੇ ਲਓ ਜੀ ਮਾੜਾ ਜਿਹਾ ਖੁਸ਼ ਕਰ ਦਈਏ ਆਪੇ ਜਾਨਵਰਾਂ ਨੂੰ, ਠੀਕ ਹੈ। ਤੇ ਜਾਨਵਰ ਤਾਂ ਆਪਣੇ ਖੁਸ਼ ਹੋਣਗੇ ਹੀ, ਬਾਕੀ ਜਿਹੜੇ ਭਰਾ ਆਪਾਂ ਨੂੰ ਪਿਆਰ ਕਰਦੇ ਉਹ ਵੀ ਖੁਸ਼ ਹੋਣਗੇ, ਬਾਕੀ ਜਿਹੜੇ ਮੱਚਦੇ ਆ ਜਾਂ ਜੈਲਸ ਫੀਲ ਕਰਦੇ ਆ ਉਹਨਾਂ ਤੁਹਾਨੂੰ ਪਤਾ ਹੀ ਆ ਉਹਨਾਂ ਨੇ ਕੀ ਕਰਨਾ ਆ ਤੇ ਕੀ ਨਹੀਂ, ਗੱਲ ਹੀ ਕੋਈ ਨਹੀਂ ਮੇਰਾ ਵੀਰ। ਬਾਕੀ ਮੇਰਾ ਭਰਾ ਕਮੈਂਟ ਕਰਕੇ ਸੱਜਣੋ ਅੱਜ ਤੁਸੀਂ ਲਾਜ਼ਮੀ ਦੱਸਣਾ ਕਿ ਕਿੱਦਾਂ ਦਾ ਲੱਗਾ ਤੁਹਾਨੂੰ ਅੱਜ ਵਾਲਾ ਆਪਣਾ ਨਾਯਾਬ ਤੇ ਸੱਜਣੋ ਫੁੱਲ ਨਸਲਦਾਰ ਤੇ ਚੋਟੀ ਵਾਲੇ ਕਬੂਤਰਾਂ ਦੇ ਵਿੱਚੋਂ ਟੌਪ ਵਾਲੀ ਜੋੜੀ। ਤੇ ਬਾਕੀ ਜਿਹੜੇ ਭਰਾ ਕਹਿੰਦੇ ਆ ਨਾ ਵੀਰੇ ਕਿ ਬੱਸ ਦਾ ਕਿਰਾਇਆ ਘੱਟ ਕਰੋ, ਉਹ ਮੇਰਾ ਵੀਰ ਉਹ ਤੁਸੀਂ ਜਿਹੜਾ ਕਿਰਾਇਆ ਹੁੰਦਾ ਨਾ ਉੱਥੇ ਬੰਦੇ ਨੂੰ ਦੇ ਦਿਆ ਕਰੋ, ਠੀਕ ਹੈ। ਤੇ ਜਿੰਨਾ ਕਿਰਾਇਆ ਹੁੰਦਾ ਵੀਰੇ ਆਪਾਂ ਉਨਾ ਹੀ ਲਈਦਾ ਆ, ਠੀਕ ਹੈ ਜੀ। ਸੋ ਉਹ ਬੰਦੇ ਮੈਨੂੰ ਫੋਨ ਨਾ ਲਾਉਣ ਜਿਹੜੇ ਕਹਿੰਦੇ ਭਰਾ ਤੁਸੀਂ ਸਾਨੂੰ ਡਿਲੀਵਰੀ ਫ੍ਰੀ ਕਰਾ ਕੇ ਦਿਓ, ਠੀਕ ਹੈ। ਜਦੋਂ ਵੀਰੇ ਅਸੀਂ ਵੀ ਪੰਜ ਛੇ ਹਜ਼ਾਰ ਦਾ ਜੋੜਾ ਵੇਚਣ ਲੱਗ ਗਏ ਨਾ, ਅਸੀਂ ਵੀ ਤੁਹਾਨੂੰ ਪਹੁੰਚ ਫ੍ਰੀ ਕਰ ਦਿਆ ਕਰਾਂਗੇ। ਜੇ ਤੁਸੀਂ ਵੀ ਸਾਡੇ ਜੋੜੇ ਦਾ ਪੰਜ ਤੋਂ ਛੇ ਹਜ਼ਾਰ ਰੇਟ ਭਰ ਦਿਆ ਕਰੋਗੇ ਨਾ, ਆਲ ਪੰਜਾਬ ਕੀ ਮੇਰਾ ਭਰਾ ਆਪਾਂ ਆਲ ਇੰਡੀਆ ਡਿਲੀਵਰੀ ਫ੍ਰੀ ਕਰ ਜਾਣੀ ਕਿ ਤੁਹਾਡੀ ਕਰ ਦਾਂਗੇ, ਜੇ ਤੁਸੀਂ ਵੀ ਸਾਨੂੰ ਇੱਕ ਜੋੜੇ ਦਾ ਛੇ ਹਜ਼ਾਰ ਰੁਪਇਆ ਦੇਣ ਲੱਗ ਜਾਓ, ਠੀਕ ਹੈ। ਸੋ ਠੀਕ ਹੈ ਵੀ ਸੱਜਣੋ, ਮਿਲਦੇ ਹੁਣ ਆਪਾਂ ਤੁਹਾਨੂੰ ਫਿਰ ਕਿਸੇ ਅਗਲੀ ਵੀਡੀਓ ਦੇ ਵਿੱਚ, ਲਿਆਵਾਂਗੇ ਤੁਹਾਡੇ ਵਾਸਤੇ ਕੋਈ ਵਧੀਆ ਟੌਪ ਕਲਾਸ ਤੇ ਬਾਈ ਜੀ ਨਸਲ ਦੇ ਵਿੱਚੋਂ ਕੋਈ ਨਵੇਂ ਜਾਨਵਰ। ਤਦ ਤੱਕ ਲਈ ਧੰਨਵਾਦ, ਸ਼ੁਕਰੀਆ ਔਰ ਮਿਹਰਬਾਨੀ ਬਾਈ ਜੀ।